ਮਨ ਦੇ ਖਿਆਲ ਸਾਡੇ ਮਨ ਦੇ ਖਿਆਲ ਨੇ, ਕਈ ਬੜੇ ਸ਼ਾਂਤ, ਕਈ ਮਾਰਦੇ ਉਬਾਲ ਨੇ। ਮਨ ਹੋਵੇ ਨਾ ਜੇ ਖੁਸ਼ ਤੇ ਦਿਲ ਪਿਆ ਰੋਂਦਾ ਏ, ਚਿੰਤਾ ਦੇ ਵਿੱਚ ਬੰਦਾ ਰਾਤ ਨੂੰ ਨਾ ਸੌਂਦਾ ਏ। ਮਨ 'ਚ ਵਿਚਾਰ ਬੇਅੰਤ ਤੁਰੇ ਆਉਂਦੇ ਆ, ਅਵਚੇਤਨ ਮਨ 'ਚ ਇੱਕ ਤਸਵੀਰ ਵੀ ਬਣਾਉਂਦੇ ਆ। ਪੜ੍ਹ ਕੋਈ ਕਵਿਤਾ ਜਾਂ ਪੜ੍ਹ ਕੋਈ ਕਹਾਣੀ, ਦੇਖੀਂ ਤੇਰੇ ਅੰਦਰ ਇੱਕ ਤਸਵੀਰ ਬਣ ਜਾਣੀ। ਜਿਹੜੇ ਜ਼ਿਆਦਾ ਗੋਤੇ ਖਾਂਦੇ, ਉਹ ਸੱਚੀਂ ਡੁੱਬ ਜਾਂਦੇ। ਮਨ ਤੇ ਸਮੁੰਦਰ ਦਾ, ਮਨ ਤੇ ਸਾਗਰ ਦਾ ਇੱਕੋ ਜਿਹਾ ਹਾਲ ਏ। ਮਨ ਦੇ ਖਿਆਲ ਸਾਡੇ ਮਨ ਦੇ ਖਿਆਲ। ਐਕਸਰੇ ਦੇ ਵਿੱਚ ਨਹੀਂ ਆਉਂਦੀਆਂ ਮਾਨਸਿਕ ਬਿਮਾਰੀਆਂ, ਮਨ ਭਟਕਣ ਦੇ ਨਾਲ ਇਹ ਆਉਂਦੀਆਂ ਨੇ ਸਾਰੀਆਂ। ਫਿਰ ਮਨ ਵਿੱਚ ਪੁੱਠੇ ਸਿੱਧੇ ਉੱਠਦੇ ਸਵਾਲ ਨੇ। ਮਨ ਦੇ ਖਿਆਲ ਸਾਡੇ ਮਨ ਦੇ ਖਿਆਲ ਨੇ। ਖੁਸ਼ੀ ਵਾਲੇ ਤੱਤ ਮੁੱਕ ਜਾਣ ਜੇ ਸਰੀਰ ਚੋਂ, ਕੇਲਾ, ਬਦਾਮ, ਅਸ਼ਵਗੰਧਾ, ਪਿਸਤਾ ਜਾਂ ਫਿਰ ਕੱਢ ਲਓ ਪਨੀਰ ਚੋਂ। ਮੈਡੀਟੇਸ਼ਨ, ਲੰਬੇ ਸਾਹ, ਕਸਰਤ ਕਰੋ ਰੱਜ ਰੱਜ ਕੇ, ਘਰ ਦਾ ਵੀ ਕੰਮ ਤੁਸੀਂ ਕਰੋ ਭੱਜ ਭੱਜ ਕੇ। Lidhar ਇੱਕੋ ਹੀ ਸਵਾਲ ਤੇ ਇੱਕੋ ਹੀ ਆ ਹੱਲ, ਗੁਰੂਆਂ ਦੀ ਸੋਚ ਫਿਰ ਹੋਵੇ ਜਿਹਦੇ ਵੱਲ। ਗੁਰੂਆਂ ਗੁਰਬਾਣੀ ਵਿੱਚ ਆਪ ਫਰਮਾਇਆ ਏ, ਮਨ ਜੀਤੈ ਜਗ ਜੀਤ। ਇਸ ਤੋਂ ਅੱਗੇ ਸਵਾਲ ਨਾ ਕੋਈ ਜਵਾਬ ਮੈਨੂੰ ਆਇਆ ਏ। ਮਨ ਝੁਕ ਗਿਆ ਹੁਣ ਸ਼ਰਧਾ ਦੇ ਨਾਲ ਏ। ਆਪਣੀ ਸਿਹਤ ਦਾ ਸਾਰਿਆਂ ਨੇ ਰੱਖਣਾ ਖਿਆਲ ਏ। ਮਨਪ੍ਰੀਤ ਸਿੰਘ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਏ। ਮਨ ਦੇ ਖਿਆਲ ਸਾਡੇ ਮਨ ਦੇ ਖਿਆਲ ਨੇ, ਕਈ ਬੜੇ ਸ਼ਾਂਤ, ਕਈ ਮਾਰਦੇ ਉਬਾਲ ਨੇ।